ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਦਾ ਵਿਸ਼ਾ ਉਹੀ ਜੋ ਸਾਡੇ ਆਲੇ ਦੁਆਲੇ ਨਿੱਤ ਇਹੋ ਜਿਹੇ ਲੋਕ ਜੋ ਸਾਨੂੰ ਬਹੁਤ ਮੱਤਾਂ ਦਿੰਦੇ ਆ, ਮੱਤਾਂ ਵੰਡਣ ਲਈ ਤਿਆਰ ਹੀ ਰਹਿੰਦੇ ਆ। ਇਹੋ ਜਿਹੇ ਲੋਕਾਂ ਦੀ ਸਾਡੇ ਆਲੇ ਦੁਆਲੇ ਕੋਈ ਘਾਟ ਨਹੀਂ, ਕਿਉਂਕਿ ਮੇਰੀ ਜ਼ਿੰਦਗੀ ਵਿੱਚ ਤਾਂ ਇਹੋ ਜਿਹੇ ਲੋਕ ਬਹੁਤ ਨੇ। ਤੁਸੀਂ ਕਮੈਂਟ ਰਾਹੀਂ ਦੱਸਿਓ ਕਿ ਤੁਹਾਡੇ ਆਸ-ਪਾਸ ਵੀ ਇਹੋ ਜਿਹੇ ਲੋਕ ਹੈਗੇ ਆ। ਇਹ ਮੱਤਾਂ ਐਂ ਦਿੰਦੇ ਆ ਕਿ ਜਿੱਦਾਂ ਸਾਰੀ ਅਕਲ ਮੱਤ ਜਿਹੜੀ ਆ ਨਾ ਅਕਾਲ ਪੁਰਖ ਨੇ, ਵਾਹਿਗੁਰੂ ਨੇ ਇਹਨਾਂ ਦੀ ਝੋਲੀ 'ਚ ਪਾਤੀ ਆ, ਅਤੇ ਦੂਜਾ ਬੰਦਾ ਜਿਹੜਾ ਉਹ ਸਿਰਫ ਬਿਨਾਂ ਅਕਲ ਤੋਂ ਹੀ ਇਸ ਦੁਨੀਆ 'ਤੇ ਆ ਗਿਆ। ਬੜੀਆਂ ਮੱਤਾਂ ਵੰਡਦੇ ਆ। ਜਦੋਂ ਆਪਣੇ ਆਪ 'ਤੇ ਗੱਲ ਆਉਂਦੀ ਫਿਰ ਆਂਹਦੇ ਅਸੀਂ ਬਹੁਤ ਸਿਆਣੇ ਆ, ਸਾਡੇ ਬੱਚੇ ਵੀ ਬਹੁਤ ਸਿਆਣੇ ਆ, ਅਸੀਂ ਵੀ ਬਹੁਤ ਸਿਆਣੇ ਆ, ਸਾਨੂੰ ਤਾਂ ਅਕਲ ਜਿਹੜੀ ਆ ਮਹਾਂਪੁਰਸ਼ ਵੱਲੋਂ ਵਰ 'ਚ ਮਿਲੀ ਆ। ਅਤੇ ਸਿਰਫ ਉਹ ਆਪਣੇ ਆਪ ਨੂੰ ਵੀ ਬਹੁਤ ਚੰਗਾ ਅਤੇ ਆਪਣੇ ਬੱਚਿਆਂ ਨੂੰ ਵੀ ਬਹੁਤ ਚੰਗਾ ਦੱਸਣਗੇ ਅਤੇ ਜਿੰਨੀਆਂ ਕਮੀਆਂ ਕੱਢਣਗੇ ਤੁਹਾਡੇ ਵਿੱਚ ਅਤੇ ਤੁਹਾਡੇ ਬੱਚਿਆਂ ਵਿੱਚ, ਨਾ ਨਾ ਜੇ ਕੋਈ ਗੱਲ ਕਰ ਲਓ ਨਾ, ਅੱਗੋਂ ਕਹਿਣਗੇ ਨਾ ਨਾ ਸਾਡੇ ਬੱਚੇ ਵਿੱਚ ਨਹੀਂ ਆ, ਸਾਡੇ ਬੱਚੇ ਨਹੀਂ ਇੱਦਾਂ ਕਰਦੇ। ਭਾਵੇਂ ਉਹ ਆਪਣੇ ਬੱਚੇ ਉਹਨਾਂ ਦੇ ਬੱਚਿਆਂ ਨਾਲੋਂ ਵੀ ਵੱਧ ਵਿਗੜੇ ਹੋਣ, ਤਾਂ ਵੀ ਉਹ ਆਪਣੇ ਬੱਚੇ ਦੀਆਂ ਸਿਫਤਾਂ ਹੀ ਕਰਨਗੇ, ਤਾਰੀਫਾਂ ਹੀ ਕਰਨਗੇ। ਕੋਈ ਆਇਆ ਗਿਆ ਹੋਊਗਾ ਐ ਮਤਲਬ ਕਿ ਸਿਫਤਾਂ ਦੇ ਪੁੱਲ ਬੰਨਣਗੇ ਨਾ ਕਿ ਜਿੱਦਾਂ ਅਗਲਾ ਬੰਦਾ ਨੂੰ ਕਿਹੜਾ ਕੁਛ ਪਤਾ, ਪਰ ਕਈ ਵਾਰੀ ਸਭ ਕੁਛ ਪਤਾ ਹੁੰਦਿਆਂ ਵੀ ਬੰਦਾ ਚੁੱਪ ਚਾਪ ਸੁਣ ਕੇ ਆ ਜਾਂਦਾ ਕਿ ਠੀਕ ਹੈ। ਬਹੁਤੀਆਂ ਮੱਤਾਂ ਦੇਣ ਵਾਲੇ ਲੋਕ ਜਿਹੜੇ ਆ ਨਾ, ਉਹ ਅਗਲੇ ਦੀ ਜ਼ਿੰਦਗੀ ਦਾ ਤਮਾਸ਼ਾ ਹੀ ਵੇਖਦੇ ਆ। ਇਸ ਕਰਕੇ ਮੈਂ ਤਾਂ ਇਹੋ ਹੀ ਸਲਾਹ ਦਊਂਗੀ ਕਿ ਲੋਕਾਂ ਦੀਆਂ ਮੱਤਾਂ ਜਿਹੜੀਆਂ ਨਾ ਘੱਟ ਲਓ ਅਤੇ ਆਪਣੇ ਬ੍ਰੇਨ ਤੋਂ, ਆਪਣੀ ਅਕਲ ਤੋਂ, ਆਪਣੀ ਮੱਤ ਦੇ ਹਿਸਾਬ ਨਾਲ ਚੱਲੋ। ਕਿਉਂਕਿ ਜੇਕਰ ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਲੋਕਾਂ ਦੀਆਂ ਮੱਤਾਂ ਲੈ ਕੇ ਅੱਗੇ ਵਧੋਗੇ ਨਾ, ਕਿਉਂਕਿ ਉਹ ਤੁਹਾਨੂੰ ਕਿਸੇ ਪਾਸੇ ਨਹੀਂ ਲੱਗਣ ਦੇਣਗੀਆਂ। ਇਸ ਕਰਕੇ ਜਿਹੜੀਆਂ ਲੋਕਾਂ ਦੀਆਂ ਮੱਤਾਂ ਸੁਣੋ ਜ਼ਰੂਰ, ਪਰ ਵਰਤੋ ਆਪਣੀ ਅਕਲ। ਇਹ ਨਹੀਂ ਕਿ ਸੁਣਨੀ ਨਹੀਂ ਆ, ਸੁਣੋ ਕਿ ਅਗਲਾ ਬੰਦਾ ਕਿੱਥੋਂ ਕੁ ਤੱਕ ਗਿਆਨਵਾਨ ਆ, ਕਿੱਥੋਂ ਕੁ ਤੱਕ ਉਹਨੂੰ ਵਾਹਿਗੁਰੂ ਨੇ ਅਕਲ ਮੱਤ ਬਖਸ਼ਤੀ ਆ ਕਿ ਜਿਹੜੀ ਮੈਨੂੰ ਨਹੀਂ ਬਖਸ਼ੀ, ਇਹ ਮੈਨੂੰ ਮੱਤਾਂ ਦੇ ਦਿੰਦੇ ਆ। ਇਸ ਕਰਕੇ ਸੁਣੋ ਸਭ ਦੀ, ਕਰੋ ਆਪਣੀ ਮਨਮਰਜ਼ੀ। ਸੋ ਅਕਾਲ ਪੁਰਖ 'ਤੇ ਛੱਡੋ। ਜੇ ਅਕਲ ਲੈਣੀ ਆ ਤਾਂ ਵਾਹਿਗੁਰੂ ਨੂੰ ਆਖੋ ਕਿ ਵਾਹਿਗੁਰੂ ਤੁਸੀਂ ਮੈਨੂੰ ਅਕਲ ਮੱਤ ਦਿਓ, ਇਹ ਦੁਨੀਆ ਮੈਨੂੰ ਅਕਲ ਮੱਤ ਨਾ ਹੀ ਦੇਵੇ ਤਾਂ ਚੰਗੀ ਗੱਲ ਆ, ਕਿਉਂਕਿ ਇਹ ਦੁਨੀਆ ਜਿਹੜੀ ਆ ਅਗਲੇ ਤਾਂ ਤਮਾਸ਼ਾ ਬਹੁਤ ਵੇਂਹਦੀ ਜੇ। ਇਸ ਕਰਕੇ ਜਿਹੜੀ ਅਕਲ ਮੱਤ ਲੈਣੀ ਆ ਨਾ, ਉਹ ਅਰਦਾਸ ਕਰੋ ਸ਼ਹੀਦ ਸਿੰਘਾਂ ਅੱਗੇ, ਵਾਹਿਗੁਰੂ ਅੱਗੇ ਕਿ ਵਾਹਿਗੁਰੂ ਤੂੰ ਹੀ ਮੈਨੂੰ ਅਕਲ ਮੱਤ ਦੇ, ਇਸ ਦੁਨੀਆ ਕੋਲ ਮੈਨੂੰ ਅਕਲ ਮੱਤ ਲੈਣ ਦੀ ਲੋੜ ਨਾ ਪਵੇ। ਠੀਕ ਹੈ। ਅਤੇ ਇਸ ਕਰਕੇ ਜਿਹੜੇ ਬਹੁਤੀਆਂ ਮੱਤਾਂ ਵੰਡਦੇ ਆ ਨਾ, ਆਪ ਉਹਨਾਂ ਮੱਤਾਂ 'ਤੇ ਅਮਲ ਨਹੀਂ ਜੇ ਕਰਦੇ। ਉਹ ਸਿਰਫ ਉਹਨਾਂ ਜਿਹੜੀਆਂ ਇਹ ਮੱਤਾਂ ਵਾ ਨਾ, ਇਹ ਦੂਜਿਆਂ ਨੂੰ ਦੇਣ ਵਾਸਤੇ ਰੱਖੀਆਂ ਹੁੰਦੀਆਂ ਵਾ। ਠੀਕ ਹੈ। ਅਤੇ ਇਸ ਕਰਕੇ ਕਿਸੇ ਦੀਆਂ ਬਹੁਤੀਆਂ ਮੱਤਾਂ ਵਿੱਚ ਨਹੀਂ ਆਉਣਾ ਚਾਹੀਦਾ। ਸੁਣੋ ਸਭ ਦੀ, ਕਰੋ ਮਰਜ਼ੀ ਆਪਣੀ।
ਦੂਜਿਆਂ ਨੂੰ ਮੱਤਾਂ ਦੇਣ ਵਾਲੇ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਨੂੰ ਆਪ 'ਤੇ ਉਹ ਮੱਤਾਂ ਦੀ ਭੋਰਾ ਜਿੰਨੀ ਵੀ ਸੌ ਵਿੱਚੋਂ ਦਸ ਪਰਸੈਂਟ ਵੀ ਲਾਗ ਨਹੀਂ ਲੱਗੀ ਹੁੰਦੀ। ਮਾਫ ਕਰਿਓ, ਮੈਂ ਬਹੁਤ ਲੋਕ ਇਹੋ ਜਿਹੇ ਵੇਖੇ ਆ, ਤਾਂ ਮੈਂ ਇਹ ਗੱਲ ਕਹਿ ਰਹੀ ਹਾਂ, ਕਿਉਂਕਿ ਮੈਂ ਇਹੋ ਜਿਹੇ ਲੋਕਾਂ ਵਿੱਚ ਵਿਚਰ ਚੁੱਕੀ ਹਾਂ। ਕਿਉਂਕਿ ਜਿਹੜੇ ਮੱਤਾਂ ਇਹ ਦੂਜਿਆਂ ਲੋਕਾਂ ਵਾਸਤੇ ਸਾਂਭ ਕੇ ਰੱਖਦੇ, ਆਪਣੇ ਲਈ ਨਹੀਂ ਇਹ ਮੱਤਾਂ ਵਰਤਦੇ। ਅਤੇ ਇਸ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਆਲੇ ਦੁਆਲੇ ਵੀ ਇਹੋ ਜਿਹੇ ਲੋਕ ਹੈਗੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਾਂਗੇ ਫਿਰ ਨਵੀਂ ਵੀਡੀਓ ਦੇ ਨਾਲ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।